ਹੀ ਪੰਜਾਬ ਪੁਲਿਸ ਦਾ ਨਾਮ ਪੂਰੇ ਦੇਸ਼ ਵਿੱਚ, ਪੂਰੀ ਦੁਨੀਆ ਵਿੱਚ ਇੱਕ ਫਖਰ ਦੇ ਨਾਲ, ਇੱਕ ਮਾਣ ਦੇ ਨਾਲ ਲਿੱਤਾ ਜਾਂਦਾ ਰਿਹਾ ਹੈ, ਲਿੱਤਾ ਜਾਂਦਾ ਹੈ, ਲਿੱਤਾ ਜਾਂਦਾ ਰਹੇਗਾ। ਤੇ ਉਹ ਨਾਮ, ਉਹ ਮਾਨ ਜਿਹੜਾ ਪੰਜਾਬ ਪੁਲਿਸ ਨੂੰ ਮਿਲਿਆ ਹੈ, ਮਿਲ ਰਿਹਾ ਹੈ, ਉਹ ਸਾਰੇ ਕੁਝ ਤੁਹਾਡਾ ਬਹੁਤ ਬੜਾ ਯੋਗਦਾਨ ਹੈ। ਤੇ ਉਹਦੇ ਵਾਸਤੇ ਅਸੀਂ ਜਿਹੜੇ ਅੱਜ ਦੇ ਦਿਨ ਪੁਲਿਸ ਮਹਿਕਮੇ 'ਚ ਆਪਣੀ ਸੇਵਾਵਾਂ ਦੇ ਰਹੇ ਹਾਂ, ਉਹ ਸਾਰੇ ਮਾਨਯੋਗ ਡੀਜੀਪੀ ਸਾਹਿਬ, ਸਾਰੇ ਹੁਣ ਕਾਰਜਰਤ ਮੁਲਾਜ਼ਮ, ਪੂਰਾ ਮਾਨਸਾ ਜ਼ਿਲ੍ਹਾ, ਪੂਰਾ ਪੰਜਾਬ, ਪੂਰਾ ਦੇਸ਼ ਤੁਹਾਡਾ ਸ਼ੁਕਰਗੁਜ਼ਾਰ ਹੈ। ਅਸੀਂ ਕੇਵਲ ਅੱਜ ਦਾ ਦਿਨ ਹੀ ਨਹੀਂ ਕਿ ਕੇਵਲ ਤੁਹਾਡੀ ਸਾਰ ਸੰਭਾਲ ਕਰਨੀ, ਤੁਹਾਨੂੰ ਜਿਹੜਾ ਹੈਗਾ ਮਾਨ ਸਤਿਕਾਰ ਦੇਣਾ, ਸਾਡੇ ਦਿਲਾਂ ਦੇ ਵਿੱਚ, ਸਾਡੇ ਮਨ ਦੇ ਵਿੱਚ ਹਮੇਸ਼ਾ ਤੁਹਾਡੇ ਵਾਸਤੇ ਅੱਜ ਕੇਵਲ ਅੱਜ ਦਾ ਦਿਨ ਉਹ ਹੈਗਾ ਜਿਹਦੇ ਵਿੱਚ ਅਸੀਂ ਤੁਹਾਨੂੰ ਐਕਸਪ੍ਰੈਸ ਕਰਨਾ ਚਾਹੁੰਦੇ ਹਾਂ, ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੇ ਵਾਸਤੇ ਸਾਡੇ ਦਿਲਾਂ ਦੇ ਵਿੱਚ, ਸਾਡੇ ਮਨ ਦੇ ਵਿੱਚ ਹਮੇਸ਼ਾ ਮਾਣ ਹੈ, ਸਤਿਕਾਰ ਹੈ। ਅਸੀਂ ਤੁਹਾਡੇ ਵਾਸਤੇ, ਤੁਹਾਡੀ ਭਾਲ ਵਾਸਤੇ, ਤੁਹਾਡੀ ਟੇਕ ਕੇਅਰ ਵਾਸਤੇ, ਤੁਹਾਡੀ ਮਦਦ ਵਾਸਤੇ ਅਤੇ ਤੁਹਾਡੇ ਮਾਰਗਦਰਸ਼ਨ ਹੇਠ ਚੱਲਣ ਵਾਸਤੇ ਹਮੇਸ਼ਾ ਉਤਸੁਕ ਹਾਂ। ਅਸੀਂ ਹਮੇਸ਼ਾ ਤੁਹਾਡੇ ਵਾਸਤੇ ਖੜੇ ਹਾਂ ਤੇ ਤੁਹਾਡੇ ਮਾਰਗਦਰਸ਼ਨ ਵਿੱਚ ਚੱਲਣ ਵਾਸਤੇ ਅਸੀਂ ਹਮੇਸ਼ਾ ਤਿਆਰ ਰਵਾਂਗੇ, ਤਿਆਰ ਹਾਂ। ਤੁਹਾਡਾ ਸਹਿਯੋਗ, ਤੁਹਾਡਾ ਮਾਰਗਦਰਸ਼ਨ ਸਾਨੂੰ ਮਿਲਦਾ ਰਹੇ ਤੇ ਪਰਮਾਤਮਾ ਦੀ ਮਿਹਰ ਨਾਲ, ਸਾਰਿਆਂ ਦੀ ਮਿਹਨਤ ਨਾਲ ਆਪਾਂ ਪੰਜਾਬ ਪੁਲਿਸ, ਪੰਜਾਬ ਪੁਲਿਸ ਪਰਿਵਾਰ ਦਾ ਨਾਮ ਇਸੇ ਤਰ੍ਹਾਂ ਉੱਚਾ ਕਰਦੇ ਰਹੀਏ। ਪੰਜਾਬ ਪੁਲਿਸ ਦਾ ਝੰਡਾ ਜਿਹੜਾ ਹੈਗਾ ਇਸੇ ਤਰ੍ਹਾਂ ਪੂਰੇ ਦੇਸ਼ ਦੁਨੀਆ ਵਿੱਚ ਆਪਣਾ ਨਾਮ, ਆਪਣਾ ਫਤਿਹ ਦਾ ਝੰਡਾ ਜਿਹੜਾ ਹੈਗਾ ਲਹਿਰਾਉਂਦਾ ਰਹੇ। ਮੇਰੇ ਵੱਲੋਂ ਮੈਂ ਅੱਜ ਸਾਰੇ ਬਜ਼ੁਰਗ ਹੈਗੇ ਸਾਰੇ ਪੁਲਿਸ ਪਰਿਵਾਰ ਦੇ, ਤੇ ਕਿਸੇ ਦੀ ਉਮਰ ਸੱਤਰ ਹੈ, ਕਿਸੇ ਦੀ ਅੱਸੀ ਵੀ ਹੋਊਗੀ, ਸੱਠ ਹੈਗੀ, ਪੈਂਸਠ ਹੈਗੀ। ਤੇ ਮੈਂ ਕੇਵਲ ਆਹ ਕਹਿਣਾ ਚਾਹੁੰਦਾ ਕਿ ਸਾਡੇ ਜਿੰਨੇ ਵੀ ਅੱਜ ਦੇ ਦਿਨ ਅਫਸਰ ਕਾਰਜਰਤ ਹੈਗੇ, ਸਾਡੇ ਵੱਲੋਂ ਕੋਈ ਵੀ ਕਦੇ ਵੀ ਕਿਸੇ ਨੂੰ ਪਰਿਵਾਰਿਕ ਤੌਰ ਤੇ, ਕਿਸੇ ਕਾਨੂੰਨੀ ਤੌਰ ਤੇ, ਕਿਸੇ ਵੀ ਤਰੀਕੇ ਦੀ ਮਦਦ ਕਦੇ ਵੀ ਕਿਸੇ ਸਾਡੇ ਐਲਡਰ ਨੂੰ ਚਾਹੀਦੀ ਹੋਵੇ, ਅਸੀਂ ਤੁਹਾਡੇ ਵਾਸਤੇ ਚੌਵੀ ਘੰਟੇ ਰਾਤ ਦਿਨ ਹਮੇਸ਼ਾ ਖੜੇ ਹਾਂ। ਤੁਸੀਂ ਸਾਨੂੰ ਯਾਦ ਕਰੋ, ਤੁਸੀਂ ਸਾਨੂੰ ਹੁਕਮ ਲਾਓ ਕਿ ਜੀ ਸਾਡਾ ਆਹ ਕੰਮ ਹੈਗਾ, ਅਸੀਂ ਭੱਜ ਕੇ ਤੁਹਾਡਾ ਕੰਮ ਜ਼ਰੂਰ ਕਰਾਂਗੇ।
ਤੇ ਦੂਜਾ ਬੰਦਾ, ਕਹਾਵਤ ਹੈਗੀ ਕਿ ਫੌਜੀ ਜਾਂ ਪੁਲਿਸ ਵਾਲਾ ਮਹਿਕਮੇ ਚੋਂ ਰਿਟਾਇਰ ਹੋ ਸਕਦਾ, ਬਟ ਮਨ ਚੋਂ ਰਿਟਾਇਰ ਨਹੀਂ ਹੋ ਸਕਦਾ। ਤੇ ਸਾਡੀ ਸਾਰਿਆਂ ਦੀ ਤੁਹਾਡੇ ਤੋਂ ਬੇਨਤੀ ਹੈਗੀ ਕਿ ਮਾਨਸਾ 'ਚ ਆਪਣੇ ਟੋਟਲ ਕਿੰਨੇ ਪੈਨਸ਼ਨਰਸ, ਆਪਣੇ ਐਲਡਰਸ ਹੈਗੇ?
ਦੋ ਸੌ ਪੱਚੀ ਹੈ ਸਰ।
ਹਾਂਜੀ?
ਦੋ ਸੌ ਪੱਚੀ ਹੈ।
ਤੇ ਦੋ ਸੌ ਪੱਚੀ ਜਿਹੜੇ ਹੈਗੇ ਸਾਡੇ ਐਲਡਰਸ ਮਾਨਸੇ 'ਚ ਹੈਗੇ, ਤੇ ਚਾਰ ਸੌ ਪੰਜਾਹ ਅੱਖਾਂ ਹੋ ਗਈ ਸਾਡੀ ਮਾਨਸੇ 'ਚ। ਤੇ ਮੇਰੀ ਬੇਨਤੀ ਹੈਗੀ ਕਿ ਤੁਸੀਂ ਸਾਨੂੰ ਜ਼ਰੂਰ, ਤੁਹਾਨੂੰ ਕਿੱਥੇ ਵੀ ਕੋਈ ਚੀਜ਼ ਲੱਗਦੀ ਕਿ ਨਹੀਂ ਆਹ ਚੀਜ਼ ਹੈਗੀ ਜਿਹੜੀ ਹੁਣ ਮੈਂ ਤਾਂ ਰਿਟਾਇਰ ਹੋ ਗਿਆ, ਜੇਕਰ ਮੈਂ ਨੌਕਰੀ ਤੇ ਹੋਣਾ ਸੀਗਾ ਤਾਂ ਮੈਂ ਆਹ ਜ਼ਰੂਰ ਇੱਥੇ ਜ਼ਰੂਰ ਠੱਲ ਪਾਉਂਦਾ ਜਾਂ ਇੱਥੇ ਨਕੇਲ ਕੱਸਦਾ, ਇੱਥੇ ਕਾਰਵਾਈ ਕਰਦਾ, ਬਟ ਹੁਣ ਮੇਰੀ ਕੋਈ ਸੁਣਦਾ ਨਹੀਂ ਜਾਂ ਧਿਆਨ ਨਹੀਂ ਦਿੰਦਾ, ਤੇ ਉਹਦੇ ਵਾਸਤੇ ਜਿਹੜਾ ਹੈਗਾ ਉਹ ਤੁਹਾਨੂੰ ਇੱਕ ਵੱਖਰਾ ਨੰਬਰ ਅਸੀਂ ਦੇ ਦਿੰਦੇ ਹਾਂ। ਤੁਸੀਂ ਕੋਈ ਵੀ ਖਬਰ ਜਾਂ ਕੋਈ ਵੀ ਇਨਫੋਰਮੇਸ਼ਨ ਸਾਂਝੀ ਕਰਨੀ ਹੋਵੇ ਤੇ ਉਹ ਸਾਡੇ ਨੰਬਰ ਤੇ ਤੁਸੀਂ ਫੋਨ ਕਰ ਦਿਓ, ਸਾਨੂੰ ਮੈਸੇਜ ਕਰ ਦਿਓ, ਜਾਂ ਮੇਰੇ ਨੰਬਰ ਤੇ ਤੁਸੀਂ ਕਦੇ ਵੀ ਫੋਨ ਕਰ ਸਕਦੇ ਹੋ, ਤਾਂ ਕਿ ਆਪਾਂ ਮਾਨਸੇ ਨੂੰ ਸੁਰੱਖਿਅਤ ਬਣਾਈਏ। ਮਾਨਸੇ ਵਾਸਤੇ ਜਿੱਦਾਂ ਤੁਸੀਂ ਸੋਚਦੇ ਹੋ ਕਿ ਆ ਇੱਥੇ ਨਜਾਇਜ਼ ਐਕਟੀਵਿਟੀ ਹੈਗੀ, ਗਲਤ ਐਕਟੀਵਿਟੀ ਹੈਗੀ, ਇਲੀਗਲ ਐਕਟੀਵਿਟੀ ਹੈਗੀ, ਆ ਨਹੀਂ ਹੋਣੀ ਚਾਹੀਦੀ, ਬਟ ਹੁਣ ਤੁਸੀਂ ਕਿਉਂਕਿ ਮਹਿਕਮੇ ਤੋਂ ਰਿਟਾਇਰ ਹੋ ਚੁੱਕੇ ਹੋ, ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰਦੇ ਹੋ ਕਿ ਹੁਣ ਤੁਸੀਂ ਉੱਤੇ ਕੋਈ ਕਾਰਵਾਈ ਨਹੀਂ ਕਰ ਸਕਦੇ, ਤੇ ਕਈ ਵਾਰੀ ਬੰਦਾ ਥਾਣੇ ਵੀ ਰਿਪੋਰਟ ਨਹੀਂ ਕਰਨਾ ਪਸੰਦ ਕਰਦਾ, ਹੋਰ ਵੀ ਗੱਲਾਂ ਹੈਗੀ, ਤੇ ਉਹ ਤੁਸੀਂ ਸਾਨੂੰ ਦੱਸ ਦਿਓ ਕੇਵਲ ਇਨਫੋਰਮੇਸ਼ਨ, ਅਸੀਂ ਉੱਤੇ ਆਪਣੇ ਤਰੀਕੇ ਨਾਲ ਕਾਰਵਾਈ ਕਰਕੇ ਤੇ ਕੋਸ਼ਿਸ਼ ਕਰਾਂਗੇ ਚੰਗਾ ਸਮਾਜ, ਚੰਗਾ ਮਾਨਸਾ ਬਣਾਉਣ ਦੀ। ਤੁਹਾਡੇ ਵੱਲੋਂ ਕੋਈ ਵੀ ਸੁਝਾਅ ਹੋਵੇ ਕਿਸੇ ਤਰੀਕੇ ਦਾ, ਉਹ ਮੈਂ ਇਨਵਾਈਟ ਕਰਦਾ, ਤੁਸੀਂ ਕਾਈਂਡਲੀ ਆਪਣਾ ਜ਼ਰੂਰ ਮੈਨੂੰ ਫੀਡਬੈਕ ਦਿਓ, ਸੋ that ਕਿ ਆਪਾਂ ਤੁਹਾਡੇ ਵਾਸਤੇ, ਪਰਿਵਾਰਾਂ ਵਾਸਤੇ ਤੇ ਪੂਰੇ ਮਾਨਸੇ ਵਾਸਤੇ, ਤੁਸੀਂ ਸਾਰੇ ਜਿੱਦਾਂ ਆਪਣੇ ਗਾਰਡੀਅਨ ਆਫ ਗਵਰਨੈਂਸ ਹੈਗਾ, ਜਿਹੜੇ ਸੀਐਮ ਸਾਹਿਬ ਨੇ ਸਾਰੇ ਜਿਹੜੇ ਆਰਮੀ ਤੋਂ ਰਿਟਾਇਰਡ ਬੰਦੇ ਹੈਗੇ ਉਹਨਾਂ ਵਿੱਚੋਂ ਚੂਜ਼ ਕਰਕੇ ਗਾਰਡੀਅਨ ਆਫ ਗਵਰਨੈਂਸ ਬਣਾਇਆ ਹੈਗਾ, ਉਸੇ ਤਰੀਕੇ ਨਾਲ ਅਸੀਂ ਤੁਹਾਡੀ ਵੀ ਮਦਦ ਜ਼ਰੂਰ ਲੈਣਾ ਚਾਹਾਂਗੇ। ਤੇ ਮੈਂ ਪ੍ਰੈਜ਼ੀਡੈਂਟ ਰਾਜਿੰਦਰ ਸਿੰਘ ਜੀ ਤੋਂ ਅਪੀਲ ਕਰਾਂਗਾ, ਬਾਕੀ ਸਾਰਿਆਂ ਤੋਂ ਅਪੀਲ ਕਰਾਂਗਾ ਕਿ ਆਪਾਂ ਇੱਕ ਇਸ ਤਰੀਕੇ ਦਾ ਪਲਾਨ ਬਣਾਈਏ, ਵਰਕਆਊਟ ਕਰੀਏ ਕਿ ਆਪਣੇ ਵੀ ਜਿਹੜੇ ਬੰਦੇ ਹੈਗੇ ਉਹ ਓਨੈਸਟ ਫੀਡਬੈਕ ਆਪਣੇ ਤੱਕ ਲਾਈਏ। ਕਿਸੇ ਦੇ ਨਾਲ ਕੋਈ ਅਨਿਆਏ ਹੁੰਦਾ ਹੋਵੇ, ਕਿੱਥੇ ਕੋਈ ਕ੍ਰਾਈਮ ਹੁੰਦਾ ਹੋਵੇ, ਉਹਦਾ ਓਨੈਸਟ ਫੀਡਬੈਕ ਮੇਰੇ ਕੋਲੇ ਆਵੇ, ਤਾਂ ਕਿ ਆਪਾਂ ਉਸ ਵਾਸਤੇ ਬਿਹਤਰੀ ਵਾਸਤੇ ਮਿਲ ਕੇ ਸਾਰੇ ਕੰਮ ਕਰੀਏ। ਨਾਲ ਤੁਹਾਨੂੰ ਵੀ ਲੱਗੇਗਾ ਕਿ ਤੁਸੀਂ ਰਿਟਾਇਰ ਹੋਣ ਰਿਟਾਇਰ ਹੋਣ ਤੋਂ ਬਾਅਦ ਵੀ ਕੁਝ ਨਾ ਕੁਝ ਸਮਾਜ ਵਾਸਤੇ, ਮਹਿਕਮੇ ਵਾਸਤੇ ਪਾਰਟਿਸਿਪੇਟ ਕਰ ਰਹੇ ਹੋ, ਯੋਗਦਾਨ ਦੇ ਰਹੇ ਹੋ। ਤੇ ਮੇਰੀ ਆ ਬੇਨਤੀ ਹੈ ਸਾਰਿਆਂ ਨੂੰ, ਤੁਸੀਂ ਸਾਰੇ ਅੱਜ ਉਹ ਅੱਜ ਕੱਲ ਦੀ ਥਾਂ ਤੇ ਅੱਜ ਅਸੀਂ ਪ੍ਰੋਗਰਾਮ ਇਸ ਕਰਕੇ ਕਰ ਲਿਆ ਕਿ ਕਈ ਵਾਰੀ ਸੰਡੇ ਨੂੰ ਸਾਰੇ ਪੈਨਸ਼ਨਰਸ ਕਿਸ ਨੂੰ ਕਿੱਥੇ ਹੋਰ ਕਮਿਟਮੈਂਟ ਹੁੰਦਾ, ਕਿਸ ਨੇ ਜਾਣਾ ਹੁੰਦਾ, ਤੇ ਮੈਂ ਕਿਹਾ ਸੰਡੇ ਨੂੰ ਪਤਾ ਨਹੀਂ ਸਾਰੇ ਬੰਦੇ ਆ ਪਾਣਗੇ, ਨਹੀਂ ਆ ਪਾਣਗੇ, ਕਿੰਨੇ ਬੰਦੇ ਆ ਪਾਣਗੇ, ਅੱਜ ਦਾ ਰੱਖ ਲਈਏ, ਤੋ ਇਸ ਕਰਕੇ ਅੱਜ ਅਸੀਂ ਰੱਖਿਆ। ਮੈਂ ਬਹੁਤ ਧੰਨਵਾਦੀ ਹਾਂ ਪੂਰੇ ਮਹਿਕਮੇ ਵੱਲੋਂ ਕਿ ਤੁਸੀਂ ਇੰਨੀ ਬੜੀ ਤਾਦਾਦ ਤੇ ਸਾਰੇ ਲੋਕ ਪਧਾਰੇ ਸਾਨੂੰ ਆਸ਼ੀਰਵਾਦ ਦੇਣ ਵਾਸਤੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਸਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਇਹ ਮੁਹੱਈਆ ਕਰਾਈ ਜਾਵੇ ਜੀ। ਅਸੀਂ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ। ਅਸੀਂ ਇੱਕ ਦਿਨ ਤੀਹ ਤਰੀਕ ਨੂੰ ਹੀ ਕਿਹਾ ਸੀ, ਉਸੇ ਦਿਨ ਤੋਂ ਹੀ ਜਿੱਦੇ ਅਸੀਂ ਉਹਦੇ ਜਾਂਚ ਸੀ ਸਾਹਿਬ ਦੇ, ਉਹਦੀ ਐਸਪੀ ਸਾਹਿਬ ਨੂੰ ਫੋਨ ਲਾ ਦਿੱਤਾ ਤੇ ਅਸੀਂ ਇਹਦੇ ਬਹੁਤ ਹੀ ਧੰਨਵਾਦੀ ਹਾਂ। ਇੱਕ ਅਸੀਂ ਤੀਹ ਗਿਆਰਾਂ ਨੂੰ ਇੱਕ ਹੋਰ ਬੇਨਤੀ ਕੀਤੀ ਸੀ ਵੀ ਕੁਝ ਮੁਲਾਜ਼ਮ ਸਸਪੈਂਡ ਹਨ, ਕੁਝ ਇਨਕੁਆਰੀਆਂ ਚੱਲੀਆਂ ਨੇ ਜਿਨ੍ਹਾਂ ਤੇ ਭਾਰ ਘੱਟ ਹੈ। ਅੱਜ ਉਹਨਾਂ ਨੂੰ ਬਹਾਲ ਕਰਕੇ ਤੇ ਇਨਕੁਆਰੀਆਂ ਫਾਈਲ ਕਰਕੇ ਗੁਰੂ ਨਾਨਕ ਦੇਵ ਜੀ ਦੇ ਸਮਰਪਿਤ ਕੀਤੀਆਂ ਹਨ। ਜੋ ਉਹਦੇ ਬਾਰੇ ਮੈਂ ਪਤਾ ਕੀਤਾ ਕਿ ਉਸ ਤੇ ਐਸਐਸਪੀ ਸਾਹਿਬ ਆਦਰ ਨੇ ਪੂਰਾ ਗੌਰ ਨਾਲ ਅਮਲ ਕੀਤਾ ਤੇ ਕਈਆਂ ਦੀਆਂ ਇਨਕੁਆਰੀਆਂ ਫੇਲ ਹੋਈਆਂ ਹਨ, ਕਾਫੀ ਆਪਣੇ ਮੁਲਾਜ਼ਮ ਬਹਾਲ ਹੋਏ ਹਨ। ਇਹ ਇੱਕ ਬਹੁਤ ਹੀ ਅੱਛਾ ਕੰਮ ਹੈ ਜੋ ਸਾਹਿਬ ਆਦਰ ਨੇ ਸਾਡੀ ਇਹ ਗੱਲ ਮੰਨ ਲਈ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਆਇਆਂ।
ਸਰਦਾਰ ਰਜਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਆਪਣੇ ਸਮੁੱਚੇ ਸਾਥੀਆਂ ਦੇ ਸਹਿਯੋਗ ਦੇ ਨਾਲ ਵੱਖ-ਵੱਖ ਸਮਿਆਂ ਦੇ ਉੱਪਰ ਪੁਲਿਸ ਲਈ ਪ੍ਰਸ਼ੰਸਾਮਈ ਕੰਮਾਂ ਦਾ ਜ਼ਿਕਰ ਕੀਤਾ ਹੈ ਤੇ ਮਾਨਯੋਗ ਐਸਐਸਪੀ ਸਾਹਿਬ ਜੀਆਂ ਦੇ ਮਨ ਮੰਦਰ ਅੰਦਰ ਸਮੁੱਚੇ ਵਿਭਾਗ ਦੇ ਆਦਰ ਤੇ ਸਨਮਾਨ ਭਰੇ ਬੋਲਾਂ ਦਾ ਜ਼ਿਕਰ ਇਹਨਾਂ ਨੇ ਰੱਖਿਆ ਹੈ। ਹੁਣ ਆਪਾਂ ਸਾਡੇ ਪਿਛਲੇ ਸਾਲ ਜੋ ਪੁਲਿਸ ਪੈਨਸ਼ਨਰਸ ਸਵਰਗਵਾਸ ਹੋ ਗਏ ਸਨ, ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਨਾਮ ਇਸ ਤਰ੍ਹਾਂ ਨੇ: ਸ਼੍ਰੀ ਮੋਹਨ ਸਿੰਘ, ਰਿਟਾਇਰਡ ਹੌਲਦਾਰ, ਪਿੰਡ ਹੋਲਾ ਕਲਾਂ; ਸ਼੍ਰੀ ਜਗਮੇਲ ਸਿੰਘ, ਰਿਟਾਇਰਡ ਹੌਲਦਾਰ, ਪਿੰਡ ਰੰਗੜਿਆਲ; ਸ਼੍ਰੀ ਕਰਨੈਲ ਸਿੰਘ, ਰਿਟਾਇਰਡ ਹੌਲਦਾਰ, ਪਿੰਡ ਗੁਰਨੇ ਕਲਾਂ; ਸਰਦਾਰ ਗੁਰਚਰਨ ਸਿੰਘ, ਰਿਟਾਇਰਡ ਹੌਲਦਾਰ, ਪਿੰਡ ਬੈਣੀਵਾਲ; ਸ਼੍ਰੀ ਤਰਲੋਕ ਸਿੰਘ, ਰਿਟਾਇਰਡ ਸਹਾਇਕ ਗ੍ਰੰਥਕਾਰ, ਪਿੰਡ ਆਲਮਪੁਰ ਮੰਦਰਾਂ। ਇਹ ਪੰਜ ਪੁਲਿਸ ਕਰਮਚਾਰੀ ਆਪਾਂ ਇਹਨਾਂ ਦੀ ਯਾਦ ਦੇ ਵਿੱਚ ਦੋ ਮਿੰਟ ਖੜੇ ਹੋ ਕੇ ਇਹਨਾਂ ਦੀਆਂ ਦਿੱਤੀਆਂ ਪੁਲਿਸ ਵਿਭਾਗ ਦੀਆਂ ਸੇਵਾਵਾਂ ਦੇ ਲਈ ਮੌਨ ਰੱਖਾਂਗੇ। ਅੱਠ ਮਹੀਨੇ ਇਹਨਾਂ ਦੀ ਉਮਰ ਹੈ। ਅਸੀਂ ਤੁਹਾਡੇ ਤੋਂ ਉਮੀਦ ਕਰਾਂਗੇ ਕਿ ਇਹਨਾਂ ਦੇ ਸਨਮਾਨ 'ਚ ਜ਼ਬਰਦਸਤ ਆਦਰ ਭਰੀ ਤਾੜੀ ਦਿੱਤੀ ਜਾਵੇ। ਇਹਨਾਂ ਦੀਆਂ ਸੇਵਾਵਾਂ ਤੇ ਸਮੁੱਚਾ ਪੁਲਿਸ ਵਿਭਾਗ ਮਾਣ ਕਰਦਾ ਹੈ। ਇਹਨਾਂ ਤੋਂ ਬਾਅਦ ਸਰਦਾਰ ਸ਼ੇਰ ਸਿੰਘ ਜੀ, ਰਿਟਾਇਰਡ ਐਸਆਈ, ਤਿਹੱਤਰ ਸਾਲ ਗਿਆਰਾਂ ਮਹੀਨੇ ਦੇ ਇਹ ਰਿਟਾਇਰਡ ਸਬ ਇੰਸਪੈਕਟਰ।
ਠੀਕ ਹੈ ਸਰ। ਜਗਮੇਲ ਸਿੰਘ ਜੀ, ਕੋਈ ਫਿਟਨੈਸ ਦਾ ਰਾਜ ਦੱਸੋ ਫਿਰ।
ਨਹੀਂ, ਫਿਟਨੈਸ ਠੀਕ ਹੈ ਜੀ ਉਹਨਾਂ ਦੀ, ਉਹ
ਨਹੀਂ, ਉਹ ਬਾਕੀਆਂ ਨੂੰ ਦੱਸੋ ਜਨਤਾ ਫਿਰ ਜਿਹੜੀ ਹੈਗੀ ਹੁਣ ਤੋਂ ਅੱਜ ਦੇ ਦਿਨ ਜਿਹੜੇ ਆ ਨਵੇਂ ਮੁੰਡੇ ਹੈਗੇ ਉਹ ਤੋਂ।
ਫਿਟਨੈਸ ਦਾ ਇਹੀ ਰਾਜ ਜੀ, ਮੈਂ ਪਹਿਲਾਂ ਫੌਜ 'ਚ ਨੌਕਰੀ ਕਰੀ ਹੈ ਜੀ। ਫੌਜ 'ਚ ਵੀ ਅ, ਮਤਲਬ ਪੰਦਰਾਂ ਸਾਲ ਫੌਜ 'ਚ ਲਾਏ ਜੀ। ਉੱਨੀ ਸੌ ਉਣਾਹਠ ਦਾ ਭਰਤੀ ਸੀ ਤੇ ਉੱਨੀ ਸੌ ਬਹੱਤਰ ਜਦੋਂ ਬੰਗਲਾਦੇਸ਼ ਦਾ ਜਦੋਂ ਰਿਟਾਇਰ ਹੋਇਆ ਜੀ, ਉਸ ਤੋਂ ਬਾਅਦ ਤੀਹ ਛੇ ਛਿਹੱਤਰ ਨੂੰ।
ਬਿਹਤਰ ਦੀ ਜੰਗ ਲੜੀ ਤੁਸੀਂ?
ਹਾਂਜੀ।
ਬਹੁਤ ਵਧੀਆ, ਬਹੁਤ ਵਧੀਆ।
ਉਹ ਕਾਫੀ ਨਾਲ ਲੜੀ।
ਉੱਨੀ ਸੌ ਉਨਾਹਠ ਦੇ ਭਰਤੀ ਜੀ, ਸਨ ਬਾਹਠ ਚਾਰ, ਸਨ ਬਾਹਠ ਜੀ ਫਿਰ ਚਾਰ ਵੱਡੇ ਜੀ, ਸਨ ਬਾਹਠ ਦੀ ਪਾ- ਚਾਈਨਾ ਦੀ ਲੜੇ ਜੀ, ਸਨ ਪੈਂਹਠ ਪਾਕਿਸਤਾਨ ਦੀ, ਸਨ ਸਤਾਹਠ ਗੋਆ ਆਜ਼ਾਦ ਹੋਇਆ ਜੀ, ਸਨ ਬਹੱਤਰ ਚ ਬੰਗਲਾਦੇਸ਼ ਆਜ਼ਾਦ ਹੋਇਆ ਜੀ।
ਬਹੁਤ ਵਧੀਆ। ਚਾਰ ਜੰਗਾਂ ਹੈ। ਹਾਂ, ਬਹੁਤ ਵਧੀਆ, ਬਹੁਤ।
ਇਹ ਚਾਰੇ ਮੇਰੇ ਲੜਾਈ ਜਿਹੜੇ ਜੀ।
ਦੇਖੋ, ਕਿੰਨੇ ਮਾਣ ਦੀ ਗੱਲ ਹੈ ਕਿ ਸਾਡੇ ਵਿੱਚ ਦੇਸ਼ ਦੀ ਚਾਰ ਮਹੱਤਵਪੂਰਨ ਜੰਗਾਂ ਲੜਨ ਵਾਲੇ ਗੁਰਮੇਲ ਸਿੰਘ ਜੀ ਅੱਜ ਹਾਜ਼ਰ ਹਨ। ਬਹੁਤ ਬਹੁਤ ਮਾਣ ਵਾਲੀ ਗੱਲ ਹੈ ਕਿ ਆ ਮਤਲਬ ਹਰ ਕੋਈ ਬੰਦਾ ਅੱਜ ਦੇ ਦਿਨ ਜਿਹੜਾ ਹੈਗਾ ਉਹ ਨਹੀਂ ਮਿਲ ਸਕਦਾ ਹਰ ਕਿਸੇ ਬੰਦੇ ਨੂੰ ਇਸ ਤਰੀਕੇ ਦਾ, ਜਿਹਦੇ ਆ ਅਚੀਵਮੈਂਟ ਹੋਣ ਕਿ ਜਿਹਨੇ ਦੇਸ਼ ਦੀ ਚਾਰ ਬੜੀ ਜੰਗਾਂ ਲੜੀ ਹੋਵੇ ਤੇ ਉਹ ਸਾਡੇ ਵਿੱਚ ਮੌਜੂਦ ਹੋਵੇ। ਬਹੁਤ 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 ਮਿਹਰਬਾਨੀ।
ਹਾਂਜੀ।
ਹਾਂ,
ਉਸ ਤੋਂ ਬਾਅਦ ਜੀ ਫਿਰ ਮੈਂ ਪੰਜਾਬ ਜੇਲ੍ਹ ਡਿਪਾਰਟਮੈਂਟ ਹੋਇਆ ਭਰਤੀ, ਇੱਥੇ ਚ- ਬਾਈ ਸਾਲ ਚਾਰ ਮਹੀਨੇ ਅੱਠ ਦਿਨ ਨੌਕਰੀ ਕੀਤੀ ਜੀ। ਮੈਂ ਪਿੰਡ ਦਾ ਨੰਬਰਦਾਰ ਵੀ ਆ ਜੀ।
ਬਹੁਤ ਵਧੀਆ। ਹਾਂ
ਇੱਕ ਜੀ ਮੈਂ ਦੇਸ਼ ਸੇਵਾ ਵਾਸਤੇ ਆਪਣਾ ਜੀ ਅ, ਮੇਰੀ ਗੁਰੂ ਗੋਬਿੰਦ ਸਿੰਘ I T I ਹੈ ਜੀ ਭੈਣੀ ਬਾਘੇ ਜੀ, ਤਾਂ ਜੋ ਬੱਚਿਆਂ ਨੂੰ ਬਹੁਤ ਸਿਖਲਾਈ ਦੇ ਕੇ ਬਾਹਰ ਵੀ ਭੇਜਦੇ ਆ ਜੀ।
ਹਾਂ ਹਾਂ ਬਹੁਤ ਵਧੀਆ। ਹਾਂ,
ਤੇ ਇੱਕ ਜਿਹੜਾ ਚੌਂਕ ਹੈ ਜੀ, ਉਹ ਉਹ ਚੌਂਕ ਦੀ ਸੇਵਾ ਗੁਰੂ ਮਹਾਰਾਜ ਨੇ ਲਾਈ ਸਾਨੂੰ ਨਹੀਂ, ਚੌਂਕ ਜਿਹੜਾ ਬਾਹਰਲਾ ਕੈਂਚੀਆਂ ਵਾਲਾ ਚੌਂਕ ਹੈ ਜੀ, ਉਹ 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 ਮੈਂ ਆਪਣੇ ਖੁਦ ਬਣਾਇਆ।
ਅੱਛਾ।
ਦੇ ਕੇ ਨਵਾਜ਼ ਰਹੇ ਨੇ। ਜ਼ੋਰਦਾਰ ਤਾੜੀ ਦੇਈਏ। ਬੰਦਪੂਰਪੁਰੀ ਦੇ ਪੁਲਿਸ ਵਿਭਾਗ ਦੇ ਲਈ ਸਾਹਿਤਕ ਮੰਚਾਂ ਦੇ ਉੱਪਰ, ਕਾਵਿਕ ਮੰਚਾਂ ਦੇ ਉੱਪਰ, ਜਿਹਨੂੰ ਸਾਰੇ ਮੀਡੀਆ ਦੇ ਮਾਨਯੋਗ ਪੱਤਰਕਾਰ ਅੱਜ ਇੱਥੇ ਮੌਜੂਦ ਨੇ, ਅਸੀਂ ਮੰਚ ਤੋਂ ਸਾਡੇ ਸਾਰੇ ਪੱਤਰਕਾਰਾਂ ਦਾ ਵੀ ਇੱਥੇ ਸਮੁੱਚੇ ਪੁਲਿਸ ਪੈਨਸ਼ਨ ਐਸੋਸੀਏਸ਼ਨ।